ਜੇ ਉਹਨਾਂ ਨੂੰ ਇੱਥੇ ਸੱਤ ਸਾਲ ਵੀ ਹੋ ਗਏ ਰਹਿੰਦੇ ਨੂੰ, ਇਹ ਇੱਕ ਬੰਦੇ ਦਾ ਕੋਈ ਨਾਮ ਨਹੀਂ ਜਾਣੂਗਾ, ਜਿਵੇਂ ਤੁਸੀਂ ਕਿਹਾ ਰਾਮੂ ਸ਼ਾਮੂ ਕੋਈ ਵੀ ਹੋਇਆ ਉੱਧਰ। ਪਰ ਜੇ ਆਪਾਂ ਗੌਰ ਨਾਲ ਦੇਖੀਏ, ਸਾਡੇ ਨੇੜੇ ਪਹਿਲੀ ਗੱਲ ਏਅਰਪੋਰਟ ਹੈ। ਚਲੋ ਇਹਨਾਂ ਦਾ ਸਰਪੰਚ ਬਣ ਵੀ ਜਾਵੇ, ਜਿਵੇਂ ਕਹਿ ਦਿੰਦੇ ਸਰਪੰਚ ਦੇ ਕੇਸ ਨਹੀਂ ਹੁੰਦਾ, ਸਰਪੰਚ ਏਅਰਪੋਰਟ ਤੇ ਅਟੈਕ ਕਰਾ ਦੇਵੇ, ਇਹਦੇ ਕਿਆ ਸਰਕਾਰ ਜ਼ਿੰਮੇਵਾਰ ਹੋਈਗੀ ਫਿਰ? ਇਹ ਮਤਲਬ ਪੁਆਇੰਟ ਆਉਂਦੇ ਆ। ਇਹ ਛੋਟੀ ਛੋਟੀ ਗੱਲਾਂ। ਇਹ ਤਾਂ ਚਲੋ ਅੱਜ ਜਗਤਪੁਰੇ ਪਿੰਡ ਤੋਂ ਸ਼ੁਰੂਆਤ ਹੋਈ ਹੈ, ਨਾਲ ਲੱਗਦੀ ਪਿੰਡ ਕੰਡਾਲਾ, ਉੱਥੇ ਪੰਜਾਹ ਵੋਟਾਂ ਪ੍ਰਵਾਸੀਆਂ ਦੀ ਬਣ ਗਈਆਂ ਨੇ। ਉਤੋਂ ਅਗਲਾ ਪਿੰਡ ਮੇਰਾ ਝੂਰੜੀ ਆ ਗਿਆ, ਉੱਥੇ ਵੀ ਤਕਰੀਬਨ ਵੀਹ ਪੱਚੀ ਹੋਣਗੀ, ਪਰ ਉਹ ਅਸੀਂ ਵੋਟਾਂ ਕਟਾ ਦੀਆਂ। ਜਦ ਤੱਕ ਅਸੀਂ ਆਪ ਖੁਦ ਅ, ਬੰਦੇ ਨੂੰ ਨੌਲੇਜ ਨਹੀਂ ਹੋਊਗੀ ਵੀ ਹਾਂ ਸਾਡੀ ਵੋਟ ਦੀ ਕੀਮਤ ਕੀ ਹੈ। ਇਹ ਇੱਕ ਚਲੋ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕਰਿਆ, ਜਗਤਪੁਰੇ ਦੇ ਪਿੰਡ ਤੋਂ ਸਟਾਰਟ ਹੋ ਗਿਆ ਕੰਮ ਇਹ। ਇੱਥੇ ਤੇ ਆਪਾਂ ਹੀ ਪੂਰੇ ਪੰਜਾਬ ਨੂੰ ਅਪੀਲ ਕਰਾਂਗੇ ਵੀ ਜਿੰਨਾ ਵੀ ਆਪਣਾ ਹੋ ਸਕਦਾ, ਜਿੰਨੇ ਵੀ ਪ੍ਰਵਾਸੀ ਨੇ ਆਪਣੇ ਪਿੰਡਾਂ 'ਚੋਂ ਪਹਿਲਾਂ ਤਾਂ ਇਹਨਾਂ ਦੀ ਵੋਟਾਂ ਕਟਾਓ। ਤੇ ਸਾਰਿਆਂ ਨੂੰ ਅਪੀਲ ਇਹ ਵੀ ਹੈ ਵੀ ਆਪਣਾ ਜਗਤਪੁਰੇ ਪਿੰਡ ਦਾ ਸਾਥ ਦਿਓ ਆਣ ਕੇ। ਜਿਵੇਂ ਹੁਣ ਕਹਿ ਰਹੇ ਨੇ ਆਪਾਂ ਰੋਡ ਜਾਮ ਕਰਨੇ ਨੇ, ਅਸੀਂ ਖੁਦ ਬੱਚਿਆਂ ਨਾਲ, ਟਰੈਕਟਰ ਟਰਾਲੀਆਂ ਨਾਲ, ਨੌਜਵਾਨ ਬਜ਼ੁਰਗਾਂ ਨਾਲ ਬੈਠ ਕੇ ਰੋਡ ਡੱਕਾਂਗੇ ਜਦੋਂ ਤੱਕ ਸਾਡਾ ਹੱਲ ਨਹੀਂ ਹੋਊਗਾ ਇਸ ਪਿੰਡ ਦਾ। ਤੇ ਸਾਰਿਆਂ ਨੂੰ ਅਪੀਲ ਵੀ ਕਰਾਂਗੇ ਬਕਾਇਦਾ ਵੀ ਆਪਣਾ ਹਰ ਇੱਕ ਬੰਦਾ ਇੱਥੇ ਆਣ ਕੇ ਯੋਗਦਾਨ ਦੇਵੇ। ਜਿੰਨੇ ਵੀ ਸਾਡੇ ਇੱਧਰ ਦੇ ਦਸ ਜਾਂ ਵੀਹ ਪਿੰਡ ਹੈ, ਆਪਾਂ ਉਹਨਾਂ ਕੋਲ ਜਾਵਾਂਗੇ, ਅਨਾਊਂਸਮੈਂਟਾਂ ਵੀ ਕਰਾਵਾਂਗੇ ਬਕਾਇਦਾ ਵੀ ਇਸ ਪਿੰਡ ਦਾ ਸਾਥ ਦਿੱਤਾ ਜਾਵੇ।